वापस हो रही है थोड़ी तो तो देर तक तो पंचा सा बसा तुरन

ਇਹ ਰੱਖ ਚਾਹੁੰਦਾ ਹਾਂ ਲੋਬੀ ਆ ਕੇ ਪੁੱਟ ਕੇ ਯਾਰ ਹਲੋ ਕਹਿੰਦਾ ਹੈ ਕਦਾਈ ਮੈਂ ਕੋਈ ਨਾ ਕਹਿੰਦਾ ਕੋਈ ਨਹੀਂ ਹੋਣਾ ਰੱਬ ਦੇ ਹੱਥ ਵਿੱਚ ਹੈ ਅੱਪਾ ਤਾਂ ਲੱਗਿਆ ਨਹੀਂ ਇਹ ਤਾਂ ਨਹੀਂ ਅੱਛਾ ਓਏ ਕਰ ਲਿਆ ਕਰੋ ਇਹ ਨਫਸਾ ਕੱਟ ਗਏ ਕਿਹਦਾ ਟੋਨਲ ਆ ਗਿਆ ਯਾਰ ਇਹਦਾ ਹਾਂ ਉਹ ਅਸੀਂ ਦੇਖ ਰਿਆ ਹਾਂ ਲੈਮਨ ਜਹਾ ਹਾਂ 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 ਅਸੀਂ ਦੇਖ ਰਿਆ ਹਾਂ ਬਾਹਰਦਰ ਵੀ ਮੈਂ ਚੈੱਕ ਕਰ ਬਈ ਬਈ ਚਾਉ ਚੱਕ ਕੇ ਆਇਆ ਇੱਕ ਦਮ ਨੇ ਚੱਪਲ ਮੇਰੀ ਚੱਪਲ ਖੋ ਗਿਆ ਹੁਣ ਤੁਸੀਂ ਉਹ ਲੱਭ ਕੇ ਦਿਓ ਬਦਲੇ ਇਹ ਤਾਂ ਬਹੁਤ ਜ਼ਰੂਰੀ ਸਾਡੀ ਆਹ ਦੇਖੋ ਉਹ ਇੰਨੀ ਨਾ ਹੈਗਾ ਜੋਰਾ ਜੀ ਇਹਨਾਂ ਦੀ ਇਹ ਵੀ ਚੱਕੇਗੀ ਜੀ ਸਾਡੇ ਕੋਲ ਹੁੰਦਾ ਹੈਗਾ ਸਾਡੇ ਕੋਲ ਚੱਲਾਂਗੇ ਨਾ ਵਾਣੀ ਕਿ ਬੱਸ ਆਏਗੇ ਮੈਂ ਚਲਾਇਆ ਕਰਵਾ ਲਵਾਂ ਕਿੱਥੋਂ ਲੈ ਆਏ ਮੁੰਡੇ ਦਾ ਸੀਗਾ ਉਹ ਟੇਬਲ ਮੈਂ ਵੀ ਕਹੀ ਜਾਂਦੀ ਸੀ ਵੀ ਆਪਣਾ ਨਹੀਂ ਹੈਗਾ ਸੁਪਰ ਮੁੰਡੇ ਆ ਗਿਆ ਨੀ ਮੇਰੇ ਨਾਲ ਤੇ ਹਾਂ ਉਹ ਬਿੱਟ ਵੀ ਕਰਾਂ ਜਿਵੇਂ ਮੇਰੇ ਨਾਲ ਬੰਦਾ ਬਣਦਾ پہلے کا ہے وہ 就是说你你 ਤੁਸੀਂ ਇਸ ਯਾਤਰਾ ਬਾਰੇ ਕੀ ਕਹਿਣਾ ਚਾਹੋਗੇ ਬਹੁਤ ਸਰਦੀ ਗਲਾ ਜੀ ਵਾਇਕ ਜੀ ਦਾ ਖਾਸ ਸਭ ਯਾਤਰਾ ਦਾ ਜੋ ਸੁਣ ਕੇ ਅਸੀਂ ਉਤੋਂ ਕਿਤੇ ਵੱਧ ਪਿਆਰ ਮਿਲਿਆ ਜੀ ਬਹੁਤ ਵੀ ਅਨੰਦ ਆ ਰਿਹਾ ਹੈ ਹਾਂਜੀ ਬਾਰ ਬਾਰ ਆਉਂਦਾ ਜੀ ਕਰਦਾ ਜੀ ਸਹੀ ਹੈ ਹਾਂਜੀ ਕਰ ਲੀਏ ਜੇ ਚੱਲ ਪਾਜੀ ਕਰ ਲੀਏ ਕਰ ਲੀਏ ਤੁਹਾਨੂੰ ਕਰ ਲਵਾਂ ਕੁਛ ਬੋਲੋ ਤੇ ਸਾਡੇ ਇੰਡੀਆ ਬਾਰੇ ਇਧਰ ਬਾਰੇ ਜਦੋਂ ਬੋਲਾਂਗਾ ਨਾ ਹੁਣੇ ਫਿਰ ਤੁਸੀਂ ਬਣਾਓ ਕੋੜ ਨਾਲੀ ਮੈਂ ਦੱਸ ਦੂੰ ਅੱਛਾ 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 ਤੁਸੀਂ ਨਾਲ ਹੀ ਹੋ ਖਾ ਆਜਾ ਹਾਂਜੀ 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 ਓਕੇ ਓਕੇ ਠੀਕ ਚਲੋ ਇਹਨਾਂ ਗੱਲ ਕਲੀ ਬਲੀ ਕਿਹੜੀ